ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਕੌਣੀ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਦੋਦਾ ਹੈ। ਦੋਦਾ ਪਿੰਡ ਤੇ ਕੌਣੀ ਪਿੰਡ ਦੋਨੇ ਵੱਡੇ ਪਿੰਡ ਆ ਤੇ ਕੋਲ-ਕੋਲ ਹੋਣ ਕਰਕੇ ਜਦੋਂ ਕਿਸੇ ਨੂੰ ਦੱਸਣਾ ਹੋਵੇ ਵੀ ਕੌਣੀ ਇਹ ਦੋਦੇ ਦੇ ਨਾਲ ਆ, ਮਤਲਬ ਦੋਦਾ ਕੌਣੀ ਜੁਆਇੰਟ ਜਾਂ ਨਾਮ ਲਿਆ ਜਾਂਦਾ। ਦੋਦਾ ਪਿੰਡ ਆਉਂਦਾ ਜਦੋਂ ਆਪਾਂ ਮੁਕਤਸਰ ਤੋਂ ਬਠਿੰਡੇ ਨੂੰ ਜਾਂਦੇ ਆ ਤੇ ਉਹਦੇ ਨਾਲ ਲੱਗਮਾ ਇਹ ਪਿੰਡ ਆ ਤੇ ਨੇੜੇ ਇਹਦੇ ਪਿੰਡ ਇੱਕ ਪਾਸੇ ਆਸਾ ਬੁੱਟਰ, ਸੂਰੇ ਵਾਲਾ ਤੇ ਮੱਲਣ ਇਹਦੇ ਆਸ-ਪਾਸ ਦੇ ਪਿੰਡ ਆ। ਗੁੜੀ ਸੰਗਰ ਵੀ ਗੁੜੀ ਸੰਗਰ ਵੀ ਦੋਸਤੋ ਇਹਦੇ ਨੇੜ ਦਾ ਪਿੰਡ ਹੈ। ਬਹੁਤ ਸੋਹਣੀ ਗਾਂ, ਬਿਲਕੁਲ ਤਾਜ਼ੀ ਸੂਈ ਤੇ ਫੁੱਲ ਹਵਾਨੇ ਵਾਲੀ ਹੈ, ਚੰਗੇ ਦੁੱਧ ਵਾਲੀ। ਇਹ ਫੋਰ ਸੇਲ ਹੈ। ਇਹ ਤੋਂ ਬਿਨਾ ਇੱਕ ਤੁਹਾਨੂੰ ਮੱਝ ਦਿਖਾਉਂਦੇ ਆ। ਮੱਝ ਹੈ ਚੰਗੇ ਦੁੱਧ ਵਾਲੀ ਪਰ ਅੱਜ ਕੱਚੀ ਹੈ। ਟਾਈਮ ਕੱਢਣਾ ਕਈ ਵਾਰ ਔਖਾ ਹੋ ਜਾਂਦਾ ਤੇ ਜਿਹਨੇ ਪਸ਼ੂ ਵੇਚਣਾ ਉਹਦੀ ਖਿੱਚ ਇਹ ਹੁੰਦੀ ਹੈ ਵੀ ਗੱਭਣ ਪਸ਼ੂ ਵਿਕ ਜੇ। ਸੋ ਉਹਦੇ ਕਰਕੇ ਦੋਸਤੋ ਅੱਜ ਆਏ ਸੀ ਤਾਂ ਨਾਲ ਤੁਹਾਨੂੰ ਇਹ ਮੱਝ ਵੀ ਦਿਖਾ ਹੀ ਜਾਂਦੇ ਆ। ਹੁਣ ਜਿਹੜਾ ਭਰਾ ਇਹਦੇ ਢਾਂਚੇ ਨੂੰ ਸਮਝੂਗਾ ਤਾਂ ਉਹ ਸੌਦਾ ਬਾਈ ਨਾਲ ਰਲਾ ਲੂਗਾ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਆਓ ਡਿਟੇਲ ਆਪਾਂ ਬਾਈ ਤੋਂ ਪੁੱਛੀਏ ਪਹਿਲਾਂ ਗਾਂ ਦੀ, ਮੱਝ ਬਾਅਦ ਚ ਤੋਰ ਕੇ ਦਿਖਾਉਣੀ ਹੈ। ਪਹਿਲਾਂ ਮੱਝ ਤੁਹਾਨੂੰ ਵੈਸੇ ਸ਼ੌਂਕੀਆ ਦਿਖਾ ਰਿਹਾ। ਗੁਰਜੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਜੀਤ ਬਾਈ, ਪਸ਼ੂ ਇਹ ਸਾਰੇ ਘਰ ਦੇ ਹੀ ਆ ਆਪਣੇ ਰੱਖੇ ਵੇ ਕਿ ਵਪਾਰ ਵੀ ਕਰ ਲੈਂਦੇ ਹੋ?
ਨਹੀਂ, ਘਰ ਦੇ ਹੀ ਬਈ, ਆਪਦੇ ਹੀ।
ਆਪਦੇ ਆ, ਘਰ ਦੇ ਹੀ ਆ।
ਹਾਂਜੀ ਹਾਂਜੀ।
ਜਿਹੜੀ ਇਹ ਵੈੜ ਆਪਾਂ ਅੱਜ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਵੈੜਾ ਬਈ।
ਕਦੋਂ ਕੁ ਦੀ ਸੂਈ ਹੈ ਇਹ ਬਾਈ?
ਇਹ ਰਾਤ ਸੂਈ ਹੈ ਬਾਈ।
ਰਾਤ ਹੀ ਸੂਈ ਹੈ।
ਹਾਂਜੀ ਹਾਂਜੀ।
ਪਹਿਲਣ ਆਪਣੇ ਕੋਲ ਸੀ ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ?
ਇਹਨੇ ਪੱਚੀ ਛੱਬੀ ਕਿਲੋ ਟੀਨ ਚ ਦਿੱਤਾ ਬਾਈ।
ਪੱਚੀ ਛੱਬੀ ਲੀਟਰ ਇਹਨੇ ਪਹਿਲਣ ਨੇ ਦਿੱਤਾ।
ਹਾਂ, ਪੀਕ ਤੇ, ਪੀਕ ਤੇ ਹੀ। ਹਾਂਜੀ।
ਐਤਕੀ ਜੇ ਆਪਣੇ ਕੋਲ ਹੀ ਰਹਿੰਦੀ ਹੈ ਤਾਂ ਕਿੰਨੀ ਉਮੀਦ, ਆਸ ਕਿੰਨੀ ਕਰਦੇ?
ਇਹ ਤੀਹ ਪਲੱਸ ਸੀਗਾ ਜੀ। ਤੀਹ ਪਲੀਜ਼ ਪਲੱਸ ਦੀ ਮੈਂ।
ਐਤਕੀ ਤੀਹ ਪਲੱਸ ਦੀ ਆਸ ਕਰਦੇ।
ਹਾਂਜੀ।
ਠੀਕ ਹੈ। ਬੱਚਾ ਕੀ ਦੇਗੀ ਬਾਈ?
ਬੱਚਾ ਬੱਚਾ ਜੀ।
ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਪੱਚੀ ਜੀ।
ਇੱਕ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ, ਹਾਂਜੀ।
ਠੀਕ ਹੈ ਦੋਸਤੋ, ਵੈੜ ਦੇਖ ਲਓ। ਮੈਂ ਜਿਹੜਾ ਦੁੱਧ ਦਾ ਕੁਐਸਚਨ ਕੀਤਾ ਨਾ ਸਿਰਫ ਇਸ ਕਰਕੇ ਕੀਤਾ, ਬਾਈ ਦੱਸਦਾ ਸੀ ਬਹੁਤ ਚੰਗੇ ਦੁੱਧ ਵਾਲੀ ਹੈ, ਪਰ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਦੇਖੇ ਵੀ ਉਹ ਇਹ ਤੋਂ ਕਿੰਨਾ ਦੁੱਧ ਚੋਲੂਗਾ। ਇੱਕ ਲੱਖ ਪੱਚੀ ਹਜ਼ਾਰ ਰੇਟ ਹੈ। ਬੜਾ ਸੋਹਣਾ ਹਵਾਨਾ ਤਿਆਰ ਹੈ। ਭਲੂਣ ਹਵਾਨੇ ਤੇ ਥੋੜੀ ਥੋੜੀ ਅਜੇ ਨਜ਼ਰ ਆਊਗੀ ਕਿਉਂਕਿ ਸੂਈ ਰਾਤ ਹੀ ਹੈ। ਥਣ ਚਾਰੇ ਨਿਖੜਵੇਂ ਹੈ। ਤੋਰ ਦਈਏ ਬਾਈ ਨੂੰ?
ਤੋਰ ਲੈਣਾ।
ਸੋ ਤੋਰ ਕੇ ਤੁਹਾਨੂੰ ਦਿਖਾਉਣਾ ਦੋਸਤੋ, ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਪਹਿਲਣਾ ਵਰਗੀ ਦੂਜਾ ਸੂਆ ਸੂਈ ਵੀ ਵੈੜ ਹੈ। ਤੁਸੀਂ ਢਾਂਚਾ ਵੀ ਦੇਖੋਗੇ, ਨਵਾਂ ਬਲੱਡ ਹੈ ਇਹਦਾ, ਮਤਲਬ ਛੋਟੀ ਉਮਰ ਦੀ ਵੈੜ ਹੈ ਇਹ। ਦੋਸਤੋ ਤੋਰ ਕੇ ਦਿਖਾਉਣੇ ਆ ਤੁਹਾਨੂੰ ਸੋਹਣੀ ਵੈੜ ਪੂਰੀ ਤਿਆਰੀ ਦੇ ਵਿੱਚ। ਤੁਸੀਂ ਇਹਨੂੰ ਦੇਖੋ, ਹਜੇ ਰਾਤ ਦੀ ਸੂਈ ਹੈ, ਕੁਛ ਦੁੱਧ ਥੋੜਾ ਬਹੁਤ ਕੱਢਿਆ ਵੀ ਹੈ ਇਹਦਾ, ਕਿਉਂਕਿ ਮੈਂ ਹੁਣ ਦੁਪਹਿਰੇ ਜੇ ਵੀਡੀਓ ਬਣਾ ਰਿਹਾ, ਉਹਦੇ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਓ। ਬੜੀ ਚੰਗੀ ਤਿਆਰ ਹੋਈ ਵੀ ਹੈ। ਇੱਕ ਲੱਖ ਤੇ ਪੱਚੀ ਹਜ਼ਾਰ ਇਹਦਾ ਰੇਟ ਹੈ। ਤਿਆਰੀ ਸੋਹਣੀ ਹੈ, ਹਵਾਨਾ ਚੰਗਾ ਭਰਿਆ ਹੋਇਆ। ਸੋ ਇਹ ਵੈੜ ਦੋਸਤੋ ਜਿਹੜੀ ਵਿਕਾਊ ਆ ਬਾਈ ਕੋਲ।
ਨਵਾਂ ਹਾਣ ਵੈੜ ਆ ਬਿਲਕੁਲ, ਕਿਉਂਕਿ ਦੂਜੇ ਸੂਏ 'ਚ ਵੀ ਤੁਸੀਂ ਇਹਦੇ ਫੇਸ ਨੂੰ ਦੇਖੋਗੇ ਤਾਂ ਤੁਹਾਨੂੰ ਇਹ ਪਹਿਲਣਾ ਵਾਂਗੂ ਨਜ਼ਰ ਆਉਣੀ ਹੈ। ਇਹਦਾ ਢਾਂਚਾ ਤੁਸੀਂ ਫੇਸ ਦੇਖ ਸਕਦੇ ਹੋ, ਬਾਕੀ ਜੋ ਬਣਾਵਟ ਆ ਉਹ ਦੇਖ ਲਓ। ਹਾਈਟ ਸੋਹਣੀ ਆ ਦੋਸਤੋ, ਠੀਕ ਕੱਦ ਕਾਠ ਦੀ ਹੈ, ਬਹੁਤਾ ਵੱਡਾ ਕੱਦ ਨਹੀਂ ਪਰ ਬਹੁਤੀ ਛੋਟੀ ਵੀ ਨਹੀਂ ਗੀ ਲੱਗਦੀ। ਆਮ ਘਰੇਲੂ ਜਿਹੜੇ ਵੀਰ ਗਾਵਾਂ ਰੱਖਦੇ ਆ ਉਹਨਾਂ ਵਾਸਤੇ ਸੋਹਣੇ ਕੱਦ ਕਾਠ ਦੇ ਹਿਸਾਬ ਤੇ ਹੈ। ਬਾਕੀ ਤੁਸੀਂ ਆ ਕੇ ਦੇਖ ਲਓ, ਜਿਹੜਾ ਭਰਾ ਚੰਗੀ ਸਮਝੂਗਾ। ਹਵਾਨੇ ਤੇ ਨਾੜਾਂ ਵੀ ਚੰਗੀਆਂ, ਹਜੇ ਇਹ ਤਾਜ਼ੀ ਸੂਈ ਵੀ ਹੈ। ਹਵਾਨਾ ਬੈਕ ਸਾਈਡ ਤੋਂ ਵੀ ਦੇਖੋ ਫੇਰ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ, ਅਗਾੜੀ ਪੂਰੀ ਭਾਰੀ, ਤੀਹ ਕਿਲੋ ਦੀ ਬਾਈ ਆਸ ਰੱਖਦਾ ਇਸ ਵਾਰ ਇਹਦੇ ਤੋਂ ਦੁੱਧ ਦੀ। ਇਹ ਤੋਂ ਬਾਅਦ ਚ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆ। ਗੁਰਜੀਤ ਭਾਈ, ਮੱਝ ਵੈਸੇ ਤਾਂ ਹਜੇ ਦਿਨ ਵਾਹਵਾ ਲੈਂਦੀ ਲੱਗਦੀ ਹੈ, ਕਿੰਨੇ ਕੁ ਦਿਨ ਲੈ ਜੂ ਹਜੇ ਅੰਦਾਜ਼ਾ?
ਹਾਂ, ਦਿਨ ਲਊਗੀ ਬਾਈ ਹਜੇ। ਇਹ ਦਿਨ ਜੀ ਯਾਨੀ ਕਿ ਬਾਰਾਂ ਤੇਰਾਂ ਦਿਨ ਲੈ ਜੂਗੀ ਜੀ।
ਬਾਰਾਂ ਤੇਰਾਂ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂ?
ਇਹ ਤੀਜਾ ਸੂਆ ਸੂਗੀ।
ਘਰ ਦੀ ਹੈ ਵੀ ਆਪਣੀ?
ਘਰ ਦੀ ਮੱਝ, ਹਾਂਜੀ।
ਦੁੱਧ ਦਾ ਕੀ ਰਿਕਾਰਡ ਹੈ?
ਦੁੱਧ ਦਾ ਹੀ ਵੀਹ ਪਲੱਸ ਆ ਦੁੱਧ ਦਾ।
ਵੀਹ ਪਲੱਸ ਦੁੱਧ ਪਾ ਦੂਗੀ ਐਤਕੀ?
ਪਾ ਦੂ ਆਰਾਮ ਨਾਲ, ਵੱਧ ਪਾਊਗੀ ਐਤਕੀ ਤਾਂ ਜੇ ਕੋਈ ਬੰਦਾ ਵਧੀਆ।
ਸੀਮਨ ਕਿਹੜੇ ਸੀਮਨ ਕਿਹੜੇ ਬੁੱਲ ਦਾ ਲੱਗਾ?
ਸੀਮਨ ਇਹਦੇ ਐਮ ਚਾਰ ਸੌ ਚੁਤਾਲੀ ਲੱਗਾ ਜੀ।
ਐਮ ਚਾਰ ਸੌ ਐਮ ਚਾਰ ਸੌ ਚੁਤਾਲੀ ਦਾ।
ਸੌ ਚੁਤਾਲੀ। ਹਾਂਜੀ ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ, ਕੱਚੀ ਹੈ ਹਜੇ ਫਿਰ।
ਹਾਂ, ਕੱਚੀ ਹੈ ਜੀ, ਜੋ ਬੰਦੇ ਦੇ ਆਉਂਦਾ ਸੈਟਿੰਗ ਉਹ ਹਿਸਾਬ ਨਾਲ ਆਪਣਾ ਕਰ ਲਵੇ ਜੀ।
ਸਹੀ ਹੈ, ਠੀਕ ਹੈ, ਤੋਰ ਦਈਏ ਇਹਨੂੰ ਵੀ।
ਹਾਂਜੀ, ਤੋਰ ਦੇ।
ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣਾ, ਹਜੇ ਕੱਚੀ ਹੈ ਮੱਝ। ਦੁੱਧ ਬਾਈ ਕਹਿੰਦਾ ਵੀ ਵੀਹ ਪਲੱਸ ਐਤਕੀ ਵੀ ਦੇਊਗੀ। ਦੋਸਤੋ ਇਹ ਪਸ਼ੂ ਅੰਦਰ ਬੱਝੇ ਰਹਿੰਦੇ ਆ, ਉਹਦੇ ਕਰਕੇ ਤੁਹਾਨੂੰ ਥੋੜਾ ਥੋੜਾ ਪੱਟਾਂ ਤੇ ਇਹਦੇ ਰੰਗ ਜਿਹਾ ਵੀ ਵਾਈਟ ਨਜ਼ਰ ਆਉਂਦਾ ਹੋਣਾ ਗਿੱਲੇ ਥਾਂ ਤੇ ਬੱਝੀ ਰਹਿਣ ਕਰਕੇ। ਮੈਂ ਥੋੜਾ ਜ਼ੂਮ ਕੀਤਾ ਹੋਇਆ ਹੈ, ਹੋ ਸਕਦਾ ਕਲੈਰਿਟੀ ਦੇ ਵਿੱਚ ਕੋਈ ਡਿਫਰੈਂਸ ਨਜ਼ਰ ਆਵੇ। ਹਵਾਨਾ ਬਹੁਤ ਚੰਗਾ ਬਣਾਊਗੀ, ਢਾਂਚਾ ਸੋਹਣਾ ਹੈ, ਖੁੱਲੇ ਡੁੱਲੇ ਪਿੱਠ ਪੁੜੇ ਦੀ ਹੈ ਵੀ, ਕੱਦ ਵੀ ਸੋਹਣਾ। ਦੋਸਤੋ ਇੱਥੋਂ ਤੁਸੀਂ ਹੁਣ ਇਹਦਾ ਹਵਾਨਾ ਦੇਖ ਹੀ ਰਹੇ ਹੋ।
ਮੋੜ ਲਈਏ।
ਤੋਰ ਦਿਓ ਅੱਗੇ ਨੂੰ ਬਈ। ਹਾਂ ਕੋਈ ਨਹੀਂ। ਸੋ ਦੇਖੋ ਇਹ ਮੱਝ ਨੂੰ ਜਿਹੜੇ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਓ।
ਮਾੜਾ
ਇਹਦਾ ਰੇਟ ਫੋਨ ਤੇ ਆ ਦੋਸਤੋ, ਇਹ ਬਾਈ ਰੇਟ ਜਿਹੜਾ ਫੋਨ ਤੇ ਹੀ ਰੱਖੂਗਾ ਇਸ ਮੱਝ ਦਾ, ਕਿਉਂਕਿ ਹਜੇ ਕੱਚੀ ਹੈ ਤੇ ਕਈ ਵਾਰਾਂ ਕਿਸੇ ਵਪਾਰੀ ਭਰਾ ਦੇ ਨਿਗਾਹ ਆ ਗਈ ਤਾਂ ਹੋ ਸਕਦਾ ਉਹ ਸੌਦਾ ਕਰ ਲੇ।
ਇੱਥੇ ਡੰਡਾ ਲਈ,
ਸੋ ਜੇ ਕੋਈ ਘਰੇਲੂ ਫਾਰਮਰ ਵੀਰ ਦੇਖ ਰਿਹਾ, ਮੱਝ ਚੰਗੇ ਦੁੱਧ ਵਾਲੀ ਬਾਈ ਦੱਸ ਰਿਹਾ ਤੇ ਲੱਗਦੀ ਵੀ ਚੰਗੇ ਦੁੱਧ ਵਾਲੀ ਹੈ, ਕਿਉਂਕਿ ਆਪਾਂ ਢਾਂਚਾ ਹੀ ਦੇਖਣਾ ਹੁੰਦਾ ਤੇ ਉਹਦੇ ਤੋਂ ਜੱਜਮੈਂਟ ਹੋਣੀ ਹੁੰਦੀ ਹੈ।
ਡੰਡਾ ਚੱਕੀ।
ਸਿੰਗ ਦੋਸਤੋ ਇਹਦੇ ਤੁਸੀਂ ਦੇਖੋਗੇ ਕੁੰਡੇ ਆ ਬਿਲਕੁਲ। ਸੋ ਸਟਰਕਚਰ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ, ਥਣ ਚਾਰੇ ਨਿਖੜਵੇਂ ਆ। ਹਵਾਨਾ ਹੁਣ ਦਾ ਰੁੱਖ ਬਾਰਾਂ ਦਿਨਾਂ ਦੀ ਕੱਚੀ ਦਾ ਤੁਸੀਂ ਜੱਜਮੈਂਟ ਕਰਿਓ। ਹਜੇ ਇਹਦੇ ਪੈਰ ਜਿਹੜੇ ਉਹ ਜ਼ਰੂਰ ਖੁਰ ਬਣਨ ਵਾਲੇ ਸੀਗੇ, ਉਹ ਗੱਭਣ ਪਸ਼ੂ ਦੇ ਕਈ ਵਾਰ ਆਪਾਂ ਬਣਾਉਂਦੇ ਨਹੀਂਗੇ, ਡਰ ਲੱਗਦਾ ਪਸ਼ੂ ਸਲਿੱਪ ਨਾ ਕਰ ਜੇ ਜਦੋਂ ਆਪਾਂ ਪੈਰ ਪੂਰ ਬਣਾਉਣੇ ਆ, ਉਹਦੇ ਕਰਕੇ ਹਜੇ ਬਣਾਏ ਨਹੀਂਗੇ ਖੁਰ ਇਹਦੇ। ਸੋ ਹੁਣ ਆਸੇ-ਪਾਸੇ ਨੂੰ ਜਾਂਦੀ ਹੈ ਜਾਂ ਇੱਥੇ ਖੜੀ ਹੈ ਤਾਂ ਹਵਾਨਾ ਦੇਖੋ, ਮੈਂ ਹੋਰ ਜ਼ੂਮ ਕਰ ਦਿੰਦਾ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਇਹਦਾ ਹਵਾਨਾ। ਇਹ ਚੰਗੇ ਦੁੱਧ ਵਾਲੀ ਮੱਝ ਹੈ ਦੋਸਤੋ, ਇਹਦਾ ਢਾਂਚਾ ਵੀ ਦੱਸਦਾ, ਜ਼ਰੂਰ ਆ ਕੇ ਦੇਖੋ। ਜੇ ਕੋਈ ਭਰਾ ਪੇਮੈਂਟ ਇਨਵੈਸਟ ਕਰਨੀ ਚਾਹੁੰਦਾ, ਰੇਟ ਤਾਂ ਬਾਈ ਦੀ ਮਰਜ਼ੀ ਦਾ ਹੋਊਗਾ, ਪਰ ਬਣਾਵਟ ਚੰਗੀ ਹੈ, ਥਣ ਹਵਾਨਾ ਸੋਹਣਾ ਹੈ, ਇਹ ਤੋਂ ਬੱਚੇ ਵੀ ਤੁਸੀਂ ਚੰਗੇ ਲੈ ਸਕਦੇ ਹੋ। ਪੂਛ ਇਹਦੀ ਜ਼ਰੂਰ ਤੁਸੀਂ ਦੇਖਦੇ ਹੋਵੋਗੇ ਵੀ ਥੋੜੀ ਵਾਈਟ ਤੁਹਾਨੂੰ ਵੱਧ ਨਜ਼ਰ ਆਊਗੀ। ਗੁਰਜੀਤ ਭਾਈ ਪਰਲੇ ਪਾਸੋਂ ਹੱਕ ਦਿਓ, ਇੱਧਰ ਨੂੰ ਜਾਊਗੀ ਮੱਝ ਇਹ।
ਬਾਕੀ ਜਿਹੜੇ ਪੱਟਾਂ ਤੇ ਵਾਈਟ ਨਿਸ਼ਾਨ ਜੇ ਦਿਸਦੇ ਆ, ਇਹ ਇੱਕੋ ਥਾਂ ਤੇ ਵੱਜਣ ਨਾਲ, ਗਿੱਲੇ ਪਾਣੀ ਤੇ ਪਾਣੀ ਦੇ ਉੱਤੇ ਬੈਠਣ ਨਾਲ ਹੋ ਜਾਂਦੇ ਹੁੰਦੇ ਆ ਪਸ਼ੂ ਦੇ। ਵੈਸੇ ਮੱਝ ਕਾਲੀ ਹੈ। ਸੋ ਹਵਾਨਾ ਹੁਣ ਤਾਂ ਤੁਸੀਂ ਕਲੀਅਰ ਇਹਦਾ ਦੇਖ ਹੀ ਲਿਆ। ਸੋ ਇਹ ਦੋ ਨਾਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਪਸ਼ੂ ਬਹੁਤ ਰੱਖੇ ਵੇ ਆ ਦੋਸਤੋ, ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਨਾਗ ਐਕਸਟਰਾ ਤਿਆਰ ਹੋ ਜਾਂਦਾ, ਜਿਹਦੇ ਕਰਕੇ ਇੱਕ ਅੱਧਾ ਨਾਗ ਵਿਕਦਾ ਰਹਿੰਦਾ।
ਇੱਕ ਤੇ ਕੱਟਾ।
ਸੋ ਅਸੀਂ ਇਸ ਵੀਡੀਓ 'ਚ ਦੋ ਪਸ਼ੂ ਦਿਖਾਉਣੇ ਸੀ ਤੇ ਇਹ ਗਾਂ ਦੋਸਤੋ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਗੁਰਜੀਤ ਭਾਈ, ਗਾਵਾਂ ਤਾਂ ਚਲੋ ਚੱਲਦਾ ਰਹਿੰਦਾ, ਵੱਛੀਆਂ ਆ ਜਾਂਦੀਆਂ, ਮੱਝ ਦੇ ਬੱਚੇ ਜਿਹੜੇ ਉਹ ਪਹਿਲਾਂ ਕੀ ਰਹੇ,
ਹਾਂਜੀ, ਮੱਝ ਦੇ ਜੀ ਕੱਟਾ ਖੜਾ ਜੀ, ਇਹਦਾ ਸੇਲ ਕਰ ਦਾਂਗੇ ਆਪਾਂ, ਜੇ ਕੋਈ ਬੰਦਾ ਚਾਹਵਾਨ ਹੋਵੇ ਰੱਖਣ ਵਾਲਾ।
ਕਿੰਨੀ ਕੁ ਉਮਰ ਹੋਊਗੀ?
ਉਮਰ ਉਹਦੀ ਹੋਊਗੀ ਜੀ ਚੌਦਾਂ ਕੁ ਮਹੀਨੇ, ਚੌਦਾਂ ਪੰਦਰਾਂ।
ਚੌਦਾਂ ਕੁ ਮਹੀਨੇ, ਪਿਛਲੇ ਸੂਏ ਦਾ ਹੀ ਹੈ।
ਹਾਂਜੀ, ਪਿਛਲੇ ਸੂਏ ਦਾ ਜੀ। ਹਾਂਜੀ, ਉਹ ਜੀ ਐਮ ਚਾਰ ਸੌ ਚੁਤਾਲੀ ਦਾ ਹੀ ਹੋਵੇ ਜੀ।
ਕਿਹੜੇ ਬੁੱਲ ਦਾ? ਐਮ ਚਾਰ ਸੌ ਚੁਤਾਲੀ ਦਾ ਹੀ ਉਹ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਅੱਛਾ, ਉਹ ਵੀ ਆਪਾਂ ਦੇ ਦਿਆਂਗੇ ਜੇ ਕੋਈ ਭਰਾ ਲੈ।
ਦੇ ਦਿਆਂਗੇ, ਕੋਈ ਗੱਲ ਨਹੀਂ। ਕੋਈ ਰੱਖਣ ਵਾਲਾ ਚਾਹਵਾਨ ਹੋਵੇ, ਕੋਈ ਗੱਲ ਨਹੀਂ, ਆਪਾਂ ਰੇਟ ਕੋਈ ਨਹੀਂ ਕਰ ਦਿਆਂਗੇ ਜਿਵੇਂ ਆਪਾਂ, ਕੋਈ ਗੱਲ ਨਹੀਂ, ਬੰਦਾ ਹੋਊਗਾ ਜੀ।
ਰੇਟ ਅੰਦਾਜ਼ਾ ਕਿ ਨਹੀਂ ਸੋਚਿਆ ਜੀ? ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਭਾਅ ਨਾਲ ਦੇ ਦਿਆਂਗੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ।
ਹੂੰ।
ਤੇ ਮੇਨ ਵੀਡੀਓ ਜਿਹੜੀ ਸਾਡੀ ਅੱਜ ਦੀ ਸੀਗੀ, ਉਹ ਵੈਸੇ ਇਸ ਗਾਂ ਦੀ ਵੀਡੀਓ ਸੀਗੀ, ਉਹ ਤੁਹਾਨੂੰ ਪਹਿਲਾਂ ਦਿਖਾਤੀ ਹੈ ਤੇ ਮੱਝ ਜਿਹੜੀ ਉਹ ਤੁਹਾਨੂੰ ਬਾਅਦ ਚ ਦਿਖਾਤੀ ਹੈ। ਸੋ ਪਸ਼ੂ ਦੋਸਤੋ ਆਪਦੀ ਸਮਝ ਨਾਲ ਖਰੀਦਣਾ ਹੁੰਦਾ, ਜਿਹੜੇ ਵੀ ਭਰਾ ਨੇ ਖਰੀਦਣਾ ਹੈ। ਗਾਂ ਦੀ ਜਿੰਨਾ ਹਵਾਨਾ ਪਛਾਣ ਨੂੰ ਦਿਸਦਾ ਉਹਦੇ ਨਾਲੋਂ ਡੂਢਾ ਅੱਗੋਂ ਹਵਾਨਾ ਹੈ, ਅਗਾੜੀ ਬੜੀ ਚੰਗੀ ਤੇ ਪਿਛਾਂਹ ਵੀ ਹਵਾਨਾ ਚੰਗਾ। ਇਹੀ ਹਵਾਨਾ ਗਵਾਹੀ ਭਰਦਾ ਵੀ ਇਹ ਗਾਂ ਨੇ ਚੰਗਾ ਦੁੱਧ ਦੇਣਾ। ਬਾਕੀ ਹੁਣ ਤਾਂ ਬੌਲੇ ਚਾ ਕੇ ਧਾਰਾਂ ਮਾਰੋਗੇ ਤੁਸੀਂ, ਆਪਦੀ ਸਮਝ ਲਾ ਲਿਓ। ਜੇ ਇਹ ਥੋੜਾ ਟਾਈਮ ਪਹਿਲਾਂ ਹੀ ਨਵਾਈ ਹੈ, ਇਹਦੇ ਕਰਕੇ ਤੁਹਾਨੂੰ ਰੰਗ ਕਿਤੋਂ ਕਿਤੋਂ ਪੀਲਾ ਜਿਹਾ ਦਿਸਦਾ ਹੋਣਾ। ਜਦੋਂ ਸੁੱਕ ਗਈ ਉਦੋਂ ਕਾਲੇ ਤੇ ਚਿੱਟੇ ਡੱਬ ਜਿਹੜੇ ਉਹ ਨਜ਼ਰ ਆਉਣਗੇ। ਮਤਲਬ ਸੋਹਣੇ ਰੰਗ ਦੀ ਇਹ ਗਾਂ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ। ਬਾਕੀ ਤਸੱਲੀ ਕਰ ਲਿਓ ਜਿਹੜਾ ਭਰਾ ਆਊਗਾ ਇੱਥੇ, ਆਮ ਪਸ਼ੂ ਪਾਲਕ, ਆਮ ਫਾਰਮਰ ਵੀਰ ਹੈ ਜਿਹਦੇ ਘਰੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।